ਵੀ ਨਾ ਲਾਓ। ਜੈ ਮਾਤਾ ਦੀ,
ਉਹ ਦੇਖ ਰਹੇ ਹੋ L B S news ਦੇ ਰਾਹੀਂ ਤਸਵੀਰਾਂ,
ਜੈ ਮਾਤਾ ਦੀ। ਦਾਨ ਮਹਾ ਕਲਿਆਣ, ਦਾਨ ਵੱਧ ਚੜ੍ਹ ਕੇ ਕਰੋ ਕਿਉਂਕਿ ਆਪਾਂ ਨੂੰ ਦਾਨ ਦੀ ਬਹੁਤ ਜ਼ਰੂਰਤ ਹੈ।
ਜੋ ਕਿ ਬਾਈ
ਬਾਰਾਂ ਮਹੀਨੇ ਤੀਹ ਦਿਨ ਮਿਸਤਰੀ ਲੱਗੀ ਰਹਿੰਦੇ ਨੇ ਮਾਤਾ ਦੇ।
ਕਿਉਂਕਿ ਸਾਰੇ ਮਤਲਬ ਕਿ ਦੱਸ ਰਿਹਾ ਵੀ ਇੱਥੇ ਆਹ ਹੋ ਰਿਹਾ, ਇੱਥੇ ਆਹ ਹੋ ਰਿਹਾ, ਇੱਦਾਂ ਕਰੋ।
ਇਹ ਤੁਹਾਡੇ ਦਾਨ ਸਦਕਾ ਹੀ ਹੈ। ਪੰਜਾਹ ਰੁਪਏ ਹੋਰ ਗੁਪਤ ਦਾਨ ਮਹਾ ਕਲਿਆਣ। ਮਾਈ ਰਾਣੀ ਮਿਹਰ ਭਰੇ ਹੱਥ ਰੱਖੇ, ਤੰਦਰੁਸਤੀਆਂ ਬਖਸ਼ੇ।
ਇਹਦਾ ਵੀ ਬਹੁਤ ਧੰਨਵਾਦ।
ਜੈ ਮਾਤਾ ਦੀ।
ਦੂਜੇ ਪਾਸੇ ਜਿਵੇਂ ਮੈਂ ਪਹਿਲਾਂ ਦੱਸਿਆ ਸੀ ਕਿ ਇੱਥੇ ਮਿੱਟੀ ਕੱਢਣ ਦੀ ਜਿਹੜੀਆਂ ਰਸਮਾਂ ਨੇ ਉਹ ਨਿਭਾਈਆਂ ਜਾਂਦੀਆਂ ਨੇ।
ਇੱਥੇ ਕੋਈ ਵੀ ਜੋਤਾ ਨਾ ਲਾਓ, ਜੋਤਾ ਇੱਧਰ ਤਲਾਈ ਦੇ ਮਿੱਟੀ ਕੱਢ ਕੇ ਸਾਹਮਣੇ ਮਾਈ ਦਾ ਮੰਦਿਰ ਬਣਿਆ, ਉੱਥੇ ਜੋਤਾ ਲਾਓ ਜੀ।
ਤੁਸੀਂ ਦੇਖ ਰਹੇ ਹੋ L B S news ਦੇ ਜ਼ਰੀਏ ਤਸਵੀਰਾਂ,
ਜਿਹੜੀ ਕਣਕ ਹੈ ਉਹ ਟਰਾਲੀ ਦੇ ਵਿੱਚ ਪਾ।
ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਰਾਹੀਂ ਕਿ ਜੋਤਾਂ ਨੇ ਜਿਹੜੀਆਂ ਜਿੱਥੇ ਵੀ ਜਗ੍ਹਾ ਮਿਲਦੀ ਹੈ, ਛਾਂ ਮਿਲਦੀ ਹੈ, ਉੱਥੇ ਹੀ ਲਾਈਆਂ ਜਾਂਦੀਆਂ ਨੇ।
ਇੱਥੇ ਜੋਤਾ ਕੋਈ ਮਾਤਾ ਨਾ ਲਾਵੇ। ਇੱਧਰ ਤਲਾਈ 'ਚ ਮਿੱਟੀ ਕੱਢ ਕੇ ਸਾਹਮਣੇ ਮਾਈ ਦਾ ਮੰਦਿਰ ਬਣਿਆ, ਉੱਥੇ ਜੋਤ ਲੱਗਦੀ ਹੈ। ਇੱਥੇ ਕੋਈ ਵੀ ਨਾ ਜੋਤ ਲਾਓ ਜੀ। ਪੰਜਾਬ ਵੱਲੋਂ ਚਾਹ ਪਾਣੀ ਪੀਣ ਵਾਲੋ ਕੋਈ ਗੱਲ ਨਹੀਂ।
ਬਾਕੀ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ L B S news ਦੇ ਰਾਹੀਂ, ਜੋ ਕਿ ਜਿੱਥੇ ਵੀ ਜਗ੍ਹਾ ਮਿਲਦੀ ਹੈ ਉੱਥੇ ਹੀ ਜੋਤਾਂ ਨੇ ਜਿਹੜੀਆਂ ਉਹ ਜਗਾਈਆਂ ਜਾਂਦੀਆਂ ਨੇ, ਕਿਉਂਕਿ ਗਰਮੀ ਜ਼ਿਆਦਾ ਹੋਣ ਦੇ ਕਰਕੇ। ਤੁਸੀਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਕਿ ਇਹ ਬਰੇਟਾ ਸ਼ਹਿਰ ਦੀਆਂ ਤਸਵੀਰਾਂ ਨੇ, ਜਿੱਥੇ ਕਿ ਬੀਬੜੀਆਂ ਵਾਲਾ ਬੀਬੜੀਆਂ ਵਾਲੀ ਮਾਈ, ਬੀਬੜੀਆਂ ਵਾਲਾ ਮੇਲਾ ਵੀ ਇਹਨੂੰ ਕਿਹਾ ਜਾਂਦਾ ਹੈ।
ਦਸ ਰੁਪਏ ਗੁਪਤਦਾਨ, ਪੰਜਾਹ ਰੁਪਏ ਗੁਪਤਦਾਨ, ਮਹਾ ਕਲਿਆਣ ਬਾਈ ਦਾ। ਜਿਉਂਦੇ ਰਹੋ ਵੀਰ ਜੀ, ਜਿਉਂਦੇ ਰਹੋ ਮਾਤਾ।
ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਜੋ ਕਿ ਮੱਥਾ ਟੇਕਣ ਦੇ ਲਈ ਲੋਕ ਪਹੁੰਚਦੇ ਨੇ ਦੂਰੋਂ ਦੂਰੋਂ,
ਕਿੰਨੇ ਕੁ ਹੋ ਗਏ?
ਕਿ ਭਾਵੇਂ ਇਹ ਮਾਨਸਾ ਜ਼ਿਲ੍ਹੇ ਦੇ ਵਿੱਚ ਪੈ ਜਾਂਦਾ ਪਿੰਡ, ਪਰ ਲੋਕ ਜਿਹੜੇ ਹੈਗੇ ਨੇ ਉਹ ਸੰਗਰੂਰ ਜ਼ਿਲ੍ਹੇ ਦੇ ਤੇ ਲਾਰੋ ਨਾਲ
ਡੇਢ ਸੌ ਦੇ ਜੀ, ਡੇਢ ਸੌ। ਸ਼ਾਬਾਸ਼ ਮਾਤਾ ਜੀ ਸਾਡੇ ਆਣਾ ਫਿਰ।
ਹੋਰ ਬਹੁਤ ਦੂਰੋਂ ਦੂਰੋਂ ਜਿੱਥੇ ਵੀ ਮਤਲਬ ਕਿ ਕੁੜੀਆਂ ਵਿਆਹੀਆਂ ਜਾਂਦੀਆਂ ਨੇ, ਉੱਥੋਂ ਤੋਂ ਵੀ ਆ ਕੇ ਇੱਥੇ ਮੱਥਾ ਟੇਕਣ ਲਈ ਆਉਂਦੇ ਨੇ।
ਚੱਲ ਵੀਹ ਰੁਪਏ ਹੋਰ ਦੇ।
ਤਾਂ ਕਰਕੇ ਇਹ ਇੰਨੀ ਭੀੜ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਰਾਹੀਂ, ਕਿ ਭਾਵੇਂ ਟਾਈਮ ਹੈ ਜਿਹੜਾ ਉਹ ਬਾਰਾਂ ਦਾ ਹੋ ਗਿਆ, ਪਰ ਹਜੇ ਵੀ ਜਿਹੜੀ ਸੰਗਤ ਹੈ ਉਹ ਤੁਸੀਂ ਦੇਖ ਰਹੇ ਹੋ ਕਿ ਪੂਰਨ ਤੌਰ ਤੇ ਆ ਰਹੀ ਹੈ। ਦੂਜੇ ਪਾਸੇ ਨਿਗਾਹ ਮਾਰੀਏ ਜੇ ਆਪਾਂ, ਕਿਸੇ ਵੀ ਪਾਸੇ ਜਗ੍ਹਾ ਨਹੀਂ ਹੈ, ਕਿਉਂਕਿ ਪੂਰੇ ਦਾ ਪੂਰਾ ਜਿਹੜਾ ਰਸਤਾ ਹੈ ਉਹ ਬਲੌਕ ਹੋਇਆ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਬਹੁਤ ਲੰਮੀਆਂ ਜਿਹੜੀਆਂ ਕਤਾਰਾਂ ਨੇ। ਇਸ ਦੇ ਨਾਲ ਹੀ L B S news, ਮੈਂ ਬਲਦੇਵ ਸਿੰਘ ਸਰਾਓ, ਪੱਤਰਕਾਰ ਮੋਹਨ ਕੈਂਟ ਟੋਹਾਣਾ। ਧੰਨਵਾਦ ਜੀ।
ਦਸ ਰੁਪਏ ਗੁਪਤਦਾਨ।
ਮੇਰਾ ਖਿਆਲ ਹੈ ਕਿ ਇੱਥੇ ਜਿਹੜਾ ਲੰਗਰ ਹੈ ਉਹ ਨਹੀਂ ਚਲਾਇਆ ਜਾਂਦਾ। ਜੇਕਰ ਲੰਗਰ ਚਲਾਇਆ ਜਾਂਦਾ ਹੁੰਦਾ ਤਾਂ ਤੁਸੀਂ ਦੇਖ ਸਕਦੇ ਹੋ ਇੱਕ ਲੱਡੂਆਂ ਦੇ ਡੱਬੇ ਦੇ ਆਲੇ ਦੁਆਲੇ ਕਿਵੇਂ ਲੋਕ ਹੋਏ ਹੋਏ ਨੇ ਇੱਕ ਇੱਕ ਲੱਡੂ ਲੈ ਕੇ, ਕਿਉਂਕਿ ਸਵੇਰੇ ਤੋਂ ਭੁੱਖੇ ਇੱਥੇ ਆਉਂਦੇ ਨੇ। ਪਰ ਇੱਥੋਂ ਦੇ ਪ੍ਰਬੰਧਕਾਂ ਵੱਲੋਂ ਅੱਜ ਤੱਕ ਲੰਗਰ ਦੀ ਜਿਹੜੀ ਸੇਵਾ ਹੈ ਉਹ ਨਹੀਂ ਸ਼ੁਰੂ ਕੀਤੀ ਗਈ। ਇਹਦਾ ਕਾਰਨ ਹੈ ਜਿਹੜਾ ਉਹ ਪਤਾ ਨਹੀਂ ਕੀ ਹੈ। ਇਹ ਬੀਬੜੀਆਂ ਦਾ ਮੇਲਾ, ਜੋ ਕਿ ਮਾਈਆਂ ਦਾ, ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਬਰੇਟਾ ਬਰੇਟਾ ਜ਼ਿਲ੍ਹਾ ਮਾਨਸਾ ਬਰੇਟਾ ਵਿਖੇ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਰਾਹੀਂ ਕਿ ਆਲੇ ਦੁਆਲੇ ਜਦੋਂ ਵੀ ਕਦੋਂ ਆ ਲੱਡੂ ਜਿਹੜੇ ਚਾੜ੍ਹ ਕੇ ਜਾਂਦੇ ਨੇ, ਉਹੀ ਲੱਡੂ ਜਿਹੜੇ ਨੇ ਇਹ ਸੰਗਤ ਨੂੰ ਵਰਤਾਏ ਜਾਂਦੇ ਨੇ। ਚਾਹ ਦਾ ਲੰਗਰ ਭਾਵੇਂ ਚੱਲਦਾ, ਪਰ ਰੋਟੀ ਦਾ ਜਿਹੜਾ ਲੰਗਰ ਹੈ ਉਹ ਬਿਲਕੁਲ ਇਸ ਪ੍ਰਬੰਧਕਾਂ ਵੱਲੋਂ ਨਹੀਂ ਚਲਾਇਆ ਜਾਂਦਾ। ਇਸ ਦੇ ਲਈ ਲੋਕ ਲੱਡੂਆਂ ਦੇ ਨਾਲ ਹੀ ਨਿਰਭਰ ਹੁੰਦੇ ਨੇ, ਕਿਉਂਕਿ ਭੁੱਖੇ ਹੁੰਦੇ ਨੇ। ਪਰੰਪਰਾ ਅਨੁਸਾਰ ਜਿਵੇਂ ਪਹਿਲਾਂ ਤੋਂ ਚੱਲਦੀ ਆ ਰਹੀ ਹੈ ਕਿ ਬਿਨਾਂ ਰੋਟੀ ਤੋਂ ਆ ਕੇ ਜਿਹੜਾ ਮੱਥਾ ਹੈ ਉਹ ਟੇਕਣਾ ਪੈਂਦਾ ਤੇ ਪ੍ਰਬੰਧਕਾਂ ਵੱਲੋਂ ਜਿਹੜੇ ਲੰਗਰ ਹੈ ਉਹ ਲਾਉਣਾ ਬਹੁਤ ਜ਼ਰੂਰੀ ਬਣਦਾ, ਕਿਉਂਕਿ ਜਿਹੜੀਆਂ ਇਹ ਬਿਲਡਿੰਗਾਂ ਪਾਈਆਂ ਨੇ ਇਹ ਚਾਹੇ ਆਪਾਂ ਉਹਨਾਂ ਬਿਨਾਂ ਸਰ ਜਾਂਦਾ, ਪਰ ਲੰਗਰ ਬਿਨਾਂ ਨਹੀਂ ਸਰਦਾ। ਹੁਣ ਤੁਸੀਂ ਦੇਖ ਸਕਦੇ ਹੋ ਕਿ ਚਲੇ ਗਏ, ਹੁਣ ਸਾਰੇ ਦੇ ਸਾਰੇ ਫੇਰ ਖੜੇ ਨੇ। ਉੱਥੋਂ ਜਿੱਥੇ ਕਿ ਤੇ ਸੰਗਤਾਂ ਵੱਲੋਂ ਚਾੜਿਆ ਗਿਆ ਪ੍ਰਸ਼ਾਦ ਹੈ ਉਹ ਫੇਰ ਇੱਥੇ ਲੈ ਕੇ ਆਉਣਗੇ, ਫੇਰ ਉਹੀ ਹੁੱਲੜਬਾਜ਼ੀ ਹੈ ਜਿਹੜੀ ਫੇਰ ਮਚੂਗੀ। ਪਰ ਇਹ ਪ੍ਰਬੰਧਕਾਂ ਤੱਕ ਵੀਡੀਓ ਹੈ ਜਿਹੜੀ ਆਪਣੀ ਚੈਨਲ ਦੇ ਜ਼ਰੀਏ, L B S news ਦੇ ਜ਼ਰੀਏ ਉਹ ਜ਼ਰੂਰ ਪਹੁੰਚਾਓ। ਕਮੈਂਟ ਸ਼ੇਅਰ ਕਰੋ ਕਿ ਇਹ ਹੋਣਾ ਚਾਹੀਦਾ ਹੈ ਲੰਗਰ ਜਾਂ ਨਹੀਂ ਹੋਣਾ ਚਾਹੀਦਾ। ਪਰ ਦੂਜੇ ਪਾਸੇ ਜੇ ਗੱਲ ਕਰੀਏ, ਚਾਹ ਦਾ ਲੰਗਰ ਹੈ ਜਿਹੜਾ ਉਹ ਬਿਲਕੁਲ ਹੈਗਾ ਤੇ ਰੋਟੀ ਦਾ ਲੰਗਰ ਉਹ ਨਹੀਂ ਹੈ, ਕਿਉਂਕਿ ਸਵੇਰ ਤੋਂ ਜਾਂ ਤਾਂ ਕੋਈ ਸਿਆਣੀਆਂ ਜਿਹੜੀਆਂ ਬੁੜੀਆਂ ਨੇ ਉਹ ਲੰਗਰ ਹੈ ਜਿਹੜਾ ਆਪਣਾ ਨਾਲ ਲੈ ਕੇ ਆ ਜਾਂਦੀਆਂ ਨੇ, ਇੱਥੇ ਖਾ ਲੈਂਦੀਆਂ ਹੁੰਦੀਆਂ ਨੇ। ਕਿ ਕਈਆਂ ਨੂੰ ਇਹ ਹੁੰਦਾ ਵੀ ਚਲੋ ਹੁਣ ਤਾਂ ਬਹੁਤ ਤਰੱਕੀ ਕਰ ਗਿਆ ਪਹਿਲਾਂ ਨਾਲੋਂ, ਵੀ ਲੰਗਰ ਦੀ ਜਿਹੜੀ ਸੇਵਾ ਹੈ ਉਹ ਉੱਥੇ ਮਤਲਬ ਹੋਊਗੀ, ਕਿਉਂਕਿ ਸਾਹਮਣੇ ਲਿਖਿਆ ਵੀ ਹੋਇਆ ਲੰਗਰ ਹਾਲ। ਲੰਗਰ ਹਾਲ ਦੇ ਉੱਤੇ ਇਹ ਨਹੀਂ ਲਿਖਿਆ ਹੋਇਆ ਵੀ ਸਿਰਫ ਚਾਹ ਦਾ ਹੀ ਲੰਗਰ ਹੈ। ਅਗਲਾ ਇਹ ਸੋਚ ਕੇ ਇੱਧਰ ਨੂੰ ਆ ਤਾਂ ਜਾਂਦਾ ਹੈ, ਪਰ ਦੂਜੇ ਪਾਸੇ ਤੁਸੀਂ ਦੇਖ ਰਹੇ ਹੋ ਜਿਹੜੀ ਬਰਤਨਾਂ ਦੀ ਸੇਵਾ ਹੈ ਉਹ ਹੋ ਰਹੀ ਹੈ। ਜੇ ਕਿਤੇ ਨਾ ਕਿਤੇ ਉੱਥੇ ਇਹ ਵੀ ਲਿਖਿਆ ਹੁੰਦਾ ਵੀ ਲਗਾਇਆ ਗਿਆ ਪ੍ਰਬੰਧਕਾਂ ਵੱਲੋਂ, ਸਾਹਮਣੇ ਤੁਸੀਂ ਦੇਖ ਸਕਦੇ ਹੋ।
ਕਰਨਾ ਹੀ ਲੱਗਦਾ ਹੈ ਵਾਰੀ।
ਹਾਂਜੀ,
ਲੱਗਦਾ ਹੈ ਵਾਰੀ ਆਈ ਕੀ ਚਲਾ।
ਮਤਲਬ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਲੰਗਰ ਲਾਉਣਾ ਚਾਹੀਦਾ।
ਹਾਂ, ਹੋਰ
ਪਹਿਲਾਂ ਲਾਉਂਦੇ ਹੁੰਦੇ ਸੀ,
ਲਾਉਂਦੇ ਹੁੰਦੇ ਪਹਿਲਾਂ,
ਇਸ ਵਾਰ ਨਹੀਂ ਲਾਇਆ।
ਐਤਕੀ ਲਾਇਆ।
ਕਿਉਂ ਨਹੀਂ ਲਾਇਆ, ਕਾਰਨ
ਕੀ ਬਈ ਦਾ ਬਾਈ ਸੇਵਾਦਾਰਾਂ ਨੂੰ ਪਤਾ, ਜਾਂ ਜਿੰਨਾ ਨੇ ਲਾਉਣਾ ਲਾਉਂਦੇ ਨੇ ਉਹਨਾਂ ਪਤਾ।
ਹਾਂ, ਬਾਹਰ ਲਿਖਿਆ ਹੋਇਆ ਲੰਗਰ ਹਾਲ।
ਹਾਂ,
ਲੰਗਰ ਹਾਲ ਤਾਂ ਹੀ ਲਿਖਿਆ ਜਾਂਦਾ ਜੇਕਰ ਲੰਗਰ ਹੋਵੇ।
ਹਾਂ ਜੀ, ਹਾਂ ਹਾਂ।
ਜਾਂ ਤਾਂ ਫਿਰ ਇਸ ਵਾਰ ਉਹਦੇ ਉੱਤੇ ਕੁਛ ਮਾੜਾ ਮੋਟਾ ਲਾ ਦਿੰਦੇ ਭਾਈ ਇਸ ਵਾਰ ਲੰਗਰ ਹੈ ਨਹੀਂ।
ਮੈਂ ਮੈਂ ਦੱਸ ਦੇ ਬਹੁਤ ਮੈਂ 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 ਕਿਹੜਾ ਬੰਦ ਕਰ ਕੀ ਕਰ।
ਸਵਾਲ ਇੱਕ ਇਹ ਉੱਠਦਾ ਹੈ ਕਿ ਲੰਗਰ ਹਾਲ ਲੰਗਰ ਹਾਲ ਨੂੰ ਦੇਖ ਕੇ ਲੋਕ ਅੰਦਰ ਆਉਂਦੇ ਨੇ, ਪਰ ਇਸ ਵਾਰ ਲੰਗਰ ਬਿਲਕੁਲ ਨਹੀਂ ਲਗਾਇਆ ਗਿਆ, ਤਾਂ ਜੋ ਲੋਕ ਮੱਥਾ ਟੇਕ ਕੇ ਸੰਗਤਾਂ ਇੱਕ ਲੱਡੂ ਜਿਹੜੇ ਚੜਾ ਕੇ ਜਾਂਦੇ ਨੇ, ਚੜਾਵੇ ਤੇ ਹੀ ਨਿਰਭਰ ਨੇ। ਤੇ ਉਹ ਬਾਰ-ਬਾਰ ਕਹਿ ਰਹੇ ਨੇ, ਖਾਸ ਕਰਕੇ ਇੱਥੋਂ ਤੱਕ ਕਿ ਮੇਰੀ ਮਿਸਜ ਹੈ ਜਿਹੜੀ ਉਹ ਵੀ ਰੁੱਸ ਕੇ ਬਾਹਰ ਨੂੰ ਚਲੀ ਗਈ ਕਿ ਮੇਰਾ ਕਾਲਜਾ ਨਿਕਲ ਜਾ ਰਿਹਾ ਭੁੱਖੇ ਦਾ, ਕਿ ਭੁੱਖਿਆਂ ਨੇ ਮੱਥਾ ਟੇਕਣਾ ਹੁੰਦਾ। ਇਹ ਜਿਹੜੀ ਗੱਲ ਹੈ ਬਾਈ ਬਣ ਕੇ ਕਮੈਂਟ ਸ਼ੇਅਰ ਕਰਕੇ ਇਸ ਪ੍ਰਸ਼ਾਸਨ ਦੇ ਇਸ ਸੌਰੀ ਇਸ ਕਮੇਟੀ ਦੇ ਤੱਕ ਤੇ ਬਰੇਟਾ ਸ਼ਹਿਰ ਦੇ ਤੱਕ ਪ੍ਰਬੰਧਕ ਜੋ ਕਿ ਪ੍ਰਬੰਧਕ ਰਜਿਸਟਰਡ ਇਹ ਕਰਵਾਇਆ ਹੋਇਆ ਉਹਨਾਂ ਤੱਕ ਇਹ ਜਿਹੜੀ ਚੈਨਲ ਦੀ ਵੀਡੀਓ ਹੈ L B S news ਦੀ, ਇਹ ਵੱਧ ਤੋਂ ਵੱਧ ਸ਼ੇਅਰ ਕਮੈਂਟ ਕਰਿਓ ਕਿ ਲੰਗਰ ਲਾਉਣਾ ਚਾਹੀਦਾ ਹਰ ਵਾਰ। ਜੇਕਰ ਨਹੀਂ ਲਾਉਣਾ ਤਾਂ ਜਿਹੜਾ ਲੰਗਰ ਹਾਲ ਲਿਖਿਆ ਹੋਇਆ ਹੈ ਉਹ ਲੰਗਰ ਹਾਲ ਇਹਨਾਂ ਨੂੰ ਬੰਦ ਕਰ ਦੇਣਾ ਚਾਹੀਦਾ।
ਕਿ ਮੈਨੂੰ ਸਭ ਪਤਾ ਲੱਗਦਾ ਵੀ ਵਧੀਆ ਕਿਵੇਂ ਕਰਦਾ, ਪਰ ਇਹ ਚੀਜ਼ ਸਿਰ ਮਾਰਨਾ ਦੀ ਆਦਤ ਨਹੀਂ ਪਈ ਹੈਗੀ ਕਿ ਦੁਕਾਨਦਾਰੀਆਂ ਮਾਰ ਕੇ ਲੋਕਾਂ ਨੇ।
ਮੈਂ ਪਹਿਲਾਂ ਵੀ ਦਿਖਾਇਆ ਸੀ, ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, ਜਿਵੇਂ ਲੰਗਰ ਹਰ ਸਾਲ ਤੁਸੀਂ ਲਾਉਂਦੇ ਹੋ,
ਸ਼ਾਬਾਸ਼,
ਤੈਨੂੰ ਨਹੀਂ ਸੁਣਦਾ?
ਕੀ ਲੈਣਾ ਜੀ?
ਜਿਵੇਂ ਹਰ ਸਾਲ ਤੁਸੀਂ ਲੰਗਰ ਲਾਉਂਦੇ ਹੋ, ਜਿਵੇਂ ਹਰ ਸਾਲ ਤੁਸੀਂ ਲੰਗਰ ਲਾਉਂਦੇ ਹੋ, ਫਿਰ ਇਸ ਵਾਰ ਲੰਗਰ ਕਿਉਂ ਨਹੀਂ ਲਾਇਆ ਜੀ?
ਹਾਂ,
ਕੀ ਗੱਲ ਹੈ ਜੀ?
ਐਤਕੀ ਐਤਕੀ ਨਿਉ ਨਹੀਂ ਲਾਇਆ, ਪਹਿਲ ਕੀ ਦੋ ਭਰ ਗਏ ਬੇਦੀ ਭਰੇਗਾ ਵੀ ਨਾ ਭਰੇਗਾ।
ਹਾਂਜੀ,
ਪਹਿਲਾਂ ਦੋ ਵਾਰੀ ਮੈਂ ਖਰਚ ਵੱਧ ਹੋ ਗਿਆ, ਲੰਗਰ ਮੇਲਾ ਭਰ ਨਹੀਂ ਦਿਆ ਰੱਬ ਨੇ।
ਨਹੀਂ ਮੈਂ ਕਹਿੰਦਾ ਸੀ ਬਾਕੀ ਕੰਮ ਨੇ ਜਿਹੜੇ ਉਹ ਤਾਂ ਬਾਅਦ ਚ ਵੀ ਹੋ ਜਾਂਦੇ, ਲੰਗਰ ਦੀ ਜਿਹੜੀ ਇਹ ਭੁੱਖੇ ਘਰੋਂ ਆਉਂਦੇ ਨੇ, ਭੁੱਖੇ ਘਰੋਂ ਆਉਂਦੇ ਨੇ ਮੱਥਾ ਟੇਕਣ ਦੇ ਲਈ, ਦੂਰੋਂ ਦੂਰੋਂ ਸੰਗਤ ਆਉਂਦੀ ਹੈ। ਮੇਰੀ ਮਿਸਜ ਵੀ ਮੈਥੋਂ ਰੁੱਸ ਕੇ ਭੱਜ ਗਈ।
ਗੱਲ ਸੁਣ ਮਾਰੀ
ਕੇ ਬਣਾਣਾ ਕੇ ਪੁੱਛਣਾ ਜਾਵੇਂ
ਜੇਕਰ ਲੰਗਰ ਨਹੀਂ ਲਾਉਣਾ ਸੀ ਉਹਦੇ ਉੱਤੇ ਤੁਸੀਂ ਐਂ ਜੇ ਬਣਾਉਂਦੇ ਵੀ ਸਿਰਫ ਚਾਹ ਹੀ ਹੈ, ਹਾਲੇ ਵੀ ਉਹ ਲੰਗਰ ਹਾਲ ਹੈ ਲਿਖਿਆ ਹੋਇਆ ਉੱਤੇ।
ਹਾਂ ਲੰਗਰ ਹਾਲ ਦਾ ਜੀ ਮੈਂ ਦੱਸੂ ਤੈਨੂੰ, ਮੈਂ ਸਮਝਾਊਂ।
ਲਿਖਿਆ ਦਵਾਲ ਹੈਗਾ ਦੋ ਵਾਰੀ।
ਸਮਝਾਓ ਜੀ, ਮੈਂ ਸਰਕਾਰੀ ਚੈਨਲ ਤੇ ਚਲਾਉਂਗਾ ਇਹ ਸਾਰਾ ਕੁਝ।
ਲੰਗਰ ਖੜ ਖੜਾ ਖੜ ਖੜਾ ਪਹਿਲਾਂ ਲੰਗਰ ਚੱਲਦਾ ਰਿਹਾ, ਜੜ ਨਾ ਖਰਾਬ ਹੋਏ ਵੀ ਐਤਕੀ ਪਤਾ ਨਹੀਂ ਮੇਲਾ ਭਰੇਗਾ ਨਾ, ਦੋ ਮੇਲੇ ਪਹਿਲਾਂ ਭਰ ਚੁੱਕੇ।
ਮੈਂ ਇਹ ਕਹਿੰਦਾ ਵੀ ਉਹਦੇ ਫਿਰ ਉੱਤੇ ਨਾ ਇੱਕ ਪੇਪਰ ਜਿਹਾ ਲਾਉਂਦੇ ਵੀ ਸਿਰਫ ਚਾਹ ਹੀ, ਅਗਲਾ ਉਹ ਦੇਖ ਕੇ ਮੁੜ ਜਾਂਦਾ।
ਯਾਰ ਨਰਾਤਿਆਂ ਦਾ ਸਿਆਹ ਪੈ ਮਰ ਗਿਆ। ਚਾਹ ਚਾਹ ਤੋਂ ਚੱਲ ਹੈ ਜੀ, ਚਾਹ ਤੋਂ ਚੱਲਣ ਆ ਰਹੀ ਹੈ।
ਚਾਹ ਤਾਂ ਚੱਲਣ ਲੱਗ ਰਹੀ ਹੈ, ਪਰ ਜਿਹੜੇ ਸੰਗਤਾਂ ਵੱਲੋਂ ਲੱਡੂ ਚੜਾਏ ਜਾਂਦੇ ਨੇ ਸਿਰਫ ਉਹੀ ਜਦੋਂ ਜਾ ਕੇ ਨਾ ਮੈਂ ਕਹਿੰਦਾ ਭੁੱਖਾਂ ਵਾਂਗੂ ਪੈ ਜਾਂਦੇ ਨੇ ਆਲੇ ਦੁਆਲੇ।
ਹਾਂ ਹਾਂ ਲੰਗਰ ਕੀ ਗਲਤੀ ਹੋ ਗਈ। ਉਹ ਜੀ ਮੇਰੀ ਬਾਤ ਸੁਣਾ, ਮੇਰੀ ਬਾਤ ਸੁਣ, ਉਹ ਮੇਰੀ ਗੱਲ ਸੁਣ, ਮੈਂ ਸਮਝਾਉਂ ਤੈਨੂੰ।
ਇਹ ਕੁਝ ਦੇਖਣਾ ਪੰਜਾਬ ਦੇ ਅੰਦਰ ਬਹੁਤ ਆਪਣੀ ਜਿਹੜੀ ਹੈਗੀ ਹੈ।
ਆਪਾਂ ਮੈਂ ਗੁਰਦੁਆਰੇ ਜਾ ਦੇਗ ਵੰਡੇ, ਉਹ ਦੇਗ ਕੌਣ ਖਾ ਆਪੇ ਹੀ ਖਾ ਇਹ ਵੀ ਦੇਗ
ਹੂੰ
ਵਾਹ ਵਾਹ, ਸ਼ਾਬਾਸ਼, ਜਿਉਂਦੇ ਰਹੋ।
ਉਹ ਫਿਰ ਜਦੋਂ ਨਾ ਡਿੱਗੀ ਜਾਂਦੀ ਹੈ, ਡੇਗਣ ਤੋਂ ਬਾਅਦ ਨਾ ਲੋਕ ਐਂ ਚਿੰਬੜਦੇ ਨੇ ਜਿਵੇਂ ਕੁਝ ਖਾਇਆ ਨਹੀਂ ਹੁੰਦਾ, ਕਿਉਂਕਿ ਉਹਨਾਂ ਨੂੰ ਭੁੱਖ ਹੈ, ਉਹਨਾਂ ਦੇ ਭੁੱਖ ਹੁੰਦੀ ਹੈ।
ਜਵਾਕਾਂ ਨੂੰ ਵੰਡੀ ਜੇ, ਜਵਾਕਾਂ ਨੂੰ ਵੰਡੀ ਜੇ, ਜਵਾਕਾਂ ਨੂੰ ਵੰਡੀ ਜੇ ਆ। ਨਹੀਂ ਜਵਾਕਾਂ ਨੂੰ ਵੰਡੀ ਜੇ, ਆਪਾਂ ਦੇਗ ਵੰਡਾ ਦੇ ਗਿਆ
ਮੈਂ ਦੇਖ ਰਿਹਾ ਉੱਥੇ ਦੋ ਵਾਰ ਟੱਬ 'ਚ ਗਏ, ਉੱਥੇ ਜਨਾਨੀਆਂ ਐਂ ਚਿੰਬੜੀਆਂ ਨੇ ਦਸ ਦਸ ਲੱਡੂ ਨੂੰ ਭੰਨ ਤੇ ਲੱਡੂ ਨੂੰ।
ਉਹ ਫਿਰ ਦੇ ਗਿਆ।
ਜੇਕਰ ਲੰਗਰ ਚੱਲਦਾ ਹੁੰਦਾ ਤਾਂ ਇੰਨੀ ਨੌਬਤ ਨਹੀਂ ਸੀ ਆਉਣੀ।
ਬਸ ਮੇਰੀ ਬਸ ਲੰਗਰ ਨੇ ਨਹੀਂ ਚੱਲਿਆ ਜੀ, ਪ- ਪਤਾ ਨਹੀਂ ਭਰੇਗਾ ਪਤਾ ਨਹੀਂ ਨਾ ਭਰੇਗਾ।
ਇੱਥੇ ਕਮੇਟੀ ਬਣੀ ਹੋਈ ਹੈ, ਰਜਿਸਟਰਡ ਹੈ ਕਮੇਟੀ।
ਹਾਂ ਜੀ ਹਾਂ, ਸਾਰਾ ਕੁਛ ਹੈ ਸਾਰਾ ਕੁਛ।
ਮੈਂ ਦੇਖਿਆ ਉੱਥੇ ਪੰਦਰਾਂ ਪੰਜਾਹ ਜਿਹੜਾ ਰਜਿਸਟਰਡ ਹੈ।
ਹਾਂ ਜੀ ਹਾਂ ਜੀ, ਬਣੀ ਹੋਈ ਹੈ।
ਕਿੰਨਾ ਕੁ ਚੜਾਵਾ ਜਿਹੜਾ ਇਹ ਚੜ ਜਾਂਦਾ
ਥੋੜਾ ਬਹੁਤ ਸੂਤ ਆਏਗਾ ਜੀ, ਕਦੇ ਵੱਧ ਦੋ ਲੱਖ
ਵਾਹ ਯਾਰ, ਠੀਕ ਹੈ, ਠੀਕ ਹੈ,
ਨਾ, ਫਿਰ ਵੀ ਐਸਟੀਮੇਟ ਲੱਖ, ਦੋ ਲੱਖ, ਪੰਜ ਲੱਖ,
ਪੰਜ ਛੇ ਸੀ ਚੜ੍ਹਦੇ ਜੇ, ਮਤਲਬ ਸਹੀ ਭਰ
ਹਾਂ
ਛੇ ਲੱਖ
ਜੇ।
ਜ਼ਰੂਰੀ ਹੈ।
ਰੁਪਇਆ ਮਤਲਬ ਕਿ ਚੜ ਜਾਂਦਾ ਹੈ।
ਹਾਂ ਯਾਰ।
ਠੀਕ ਹੈ, ਉਹ ਭਰਦੇ ਨੇ ਵਧੀਆ।
ਹਾਂਜੀ, ਅੱਛਾ ਜੀ।
ਇਹ ਮੇਲਾ ਨਹੀਂ ਭਰਦਾ ਹੈਗਾ। ਇਸ ਵਾਰ ਇਹ ਵੱਧ ਭਰਿਆ ਹੈਗਾ ਕਿਉਂਕਿ ਪਿਛਲੇ ਦੋ ਮੇਲੇ ਨਹੀਂ ਭਰੇ ਹੈਗੇ। ਸਾਨੂੰ ਨਹੀਂ ਅੰਦਾਜ਼ਾ ਸੀਗਾ ਵੀ ਇਹ ਮੇਲਾ ਇੰਨਾ ਭਰ ਸਕਦਾ ਹੈਗਾ। ਅਸੀਂ ਅਰੇਂਜਮੈਂਟ ਪੂਰਾ ਕਰਦੇ ਹਾਂ, ਪਰ ਇਸ ਵਾਰ ਨਹੀਂ ਪਤਾ ਸੀ ਇਹ ਮੇਲੇ ਤੇ ਇੰਨਾ ਰਸ਼ ਨਹੀਂ ਹੁੰਦਾ ਜਿੰਨਾ ਪਹਿਲਾਂ ਇਦੋਂ ਪੰਦਰਾਂ ਦਿਨ ਪਹਿਲਾਂ ਹੁੰਦਾ ਹੈਗਾ।
ਜਿਵੇਂ ਕਿ ਸਾਨੂੰ ਰਿਪੋਰਟ ਮਿਲੀ ਹੈ ਕਿ ਇਸ ਮੇਲੇ ਦੇ ਉੱਤੇ ਪੰਜ ਪੰਜ ਛੇ ਛੇ ਲੱਖ ਰੁਪਇਆ ਮਤਲਬ ਕਿ ਇਕੱਠਾ ਹੋ ਜਾਂਦਾ ਹੈ।
ਨਹੀਂ ਵੀਰੇ, ਮੈਂ ਕੌਣ ਕਹਿੰਦਾ ਹੈਗਾ?
ਨਹੀਂ ਹੁੰਦਾ?
ਪਿਛਲੇ ਮੇਲਿਆਂ ਤੇ ਹੁੰਦਾ ਸੀਗਾ।
ਅੱਛਾ, ਆਹ ਬਹੁਤ ਵਧੀਆ ਤੁਸੀਂ ਗੱਲ ਕੀਤੀ ਹੈ।
ਇਹ ਮੇਲੇ ਦਾ ਲੱਖ ਰੁਪਏ ਮਸਾਂ ਬਣ
ਸ਼ੈੱਡ ਬਣਾਏ ਨੇ, ਹੋਰ ਕਰੇ ਨੇ, ਜਿਹੜੇ ਥੱਲੇ ਦੇ ਫਰਸ਼ ਨੇ ਬਾਅਦ ਚ ਵੀ ਲੱਗ।
ਵਾਹ ਵਾਹ, ਸ਼ਾਬਾਸ਼, ਵਾਹ ਵਾਹ, ਸ਼ਾਬਾਸ਼।
ਸੁਖੀ ਗੱਲ ਮੇਲਿਆਂ ਤੇ ਇੰਤਜ਼ਾਮ ਕਰਦੇ ਆ ਲੰਗਰ। ਇਹ ਮੇਲੇ ਤੇ ਇੰਨਾ ਰਸ਼ ਨਹੀਂ ਹੁੰਦਾ ਹੈਗਾ।
ਦਾਨ ਥੋੜੀ ਤੋਂ ਥੋੜਾ, ਬਹੁਤੇ ਤੋਂ ਬਹੁਤਾ।
ਇਹ ਮੇਲੇ ਤੇ ਬਸ ਨੋਰਮਲ ਰਸ਼ ਹੁੰਦਾ। ਇਹ ਐਤਕੀ ਜ਼ਿਆਦੇ ਹੋ ਗਿਆ। ਐਤਕੀ ਸਾਡੇ ਉਹਦੇ ਨਾਲੋਂ ਵੱਧ ਹੋ ਗਿਆ ਕਿਉਂਕਿ ਜਿਹੜੇ ਪਹਿਲਾਂ ਵਾਲੇ ਦੋ ਮੇਲੇ ਸੀ ਉਹ ਨਹੀਂ ਭਰੇ ਹੈਗੇ।
ਵੀਹ ਰੁਪਏ ਗੁਰਦੁਆਰਾ ਮਹਾਕਲਿਆਣ।
ਅੱਛਾ, ਆਪਾਂ ਇਸ ਕਮੇਟੀ ਦੇ ਵਿੱਚ ਹਾਂ।
ਬਾਈ ਜੀ ਜਿਹੜੇ ਉੱਧਰ ਜਾ ਉੱਧਰ ਜਾ ਕੇ ਗੱਲ ਕਰ ਲੈ।
ਆ ਕੀ ਉਹ ਮਤਲਬ ਕਿ ਉਹਦਾ ਕੀ ਹੈ
ਹਾਂ,
ਅੱਜ ਤਾਂ ਮੈਂਬਰ ਹੈ ਵੀਰੇ।
ਤੁਹਾਡੇ ਕੋਲ?
ਉੱਧਰ ਜਾ ਕੇ ਗੱਲ ਕਰ ਲੈ ਬਾਈ ਬਣ ਕੇ, ਸਾਨੂੰ ਬੋਲੀ ਜਾਣ ਦੇ।
ਤੁਹਾਡਾ ਪ੍ਰਧਾਨ ਕਿਹੜਾ ਜੀ
ਪ੍ਰਧਾਨ ਆ ਵੀ ਉਰੀ ਹੈਗਾ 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 ਪ੍ਰਧਾਨ
ਹੈ?
ਦਾਨ ਥੋੜੇ ਤੋਂ ਥੋੜਾ, ਬਹੁਤੇ ਤੋਂ ਬਹੁਤਾ, ਦਾਨ ਸਭ ਦਾ ਸਮਾਨ।
ਕੀ ਨਾਂ ਹੈ ਪ੍ਰਧਾਨ ਦਾ? ਪ੍ਰਧਾਨ ਦਾ ਨਾਮ ਕੀ ਹੈ?
ਬਲਜੀਤ ਸਿੰਘ।
ਅੱਛਾ, ਉਹਨਾਂ ਦਾ ਮੋਬਾਈਲ ਨੰਬਰ ਬੋਲ ਦੋਗੇ ਮਾੜਾ ਜਿਹਾ,
ਹਾਂ,
ਕੁੜੀਓ ਬੇਟਾ ਹੌਲੀ, ਨਿੱਕੇ
ਮੈਂ ਅੱਗੇ ਕਨੈਕਟ ਕਰ ਸਕਾਂ ਉਹਨਾਂ ਨੂੰ?
ਇਹ ਤੁਹਾਨੂੰ ਮਲਾਈ ਦਵਾਂਗੇ, ਤੁਹਾਨੂੰ ਮਲਾਈ ਦਵਾਂਗੇ ਕੋਈ ਨਾ।
ਨਿੱਕੇ ਬੱਚਿਆਂ ਨੇ ਵੀਰ ਬਣ ਕੇ ਪਿਆਰ ਨਾਲ ਮੱਥਾ ਟੇਕੋ।
ਕਾਹਨੂੰ ਮੇਰੀ ਮਿਸਿਸ ਰੁੱਸ ਕੇ ਭੱਜ ਗਈ, ਕਹਿੰਦੀ ਮੇਰੇ ਤਾਂ ਖੋਹ ਪੈਣ ਲੱਗ ਰਿਹਾ, ਤੂੰ ਬਣਾਈ ਆ ਵੀਡੀਓ। ਹੋਰ ਯਾਰ,
ਫਿਰ ਹੁਣ ਇਹ ਕੋਈ ਉਹ ਥੋੜ੍ਹਾ।
ਸ਼ਾਬਾਸ਼।
ਚਾਹ ਦਾ ਲੰਗਰ ਚੱਲ, ਚਾਹ ਦਾ ਲੰਗਰ ਚੱਲਣ ਲੱਗ ਰਿਹਾ ਜੀ, ਦੇਖ ਚਾਹ ਦਾ ਲੰਗਰ ਚੱਲਣ ਲੱਗ ਰਿਹਾ, ਚਾਹ ਦਾ ਲੰਗਰ ਹੀ ਚਲਾਓ।
ਉਹ ਕਹਿੰਦੀ ਮੈਂ ਤਾਂ ਜਾਣੀ ਆ ਫਿਰ। ਹੈਂ, ਚਾਹ ਦਾ ਜੀ ਚੱਲਾ ਸਥਿਤੀ ਦੇ ਵਿੱਚ ਹੈ। ਤੁਸੀਂ ਦੇਖ ਰਹੇ ਹੋ L B S news ਦੀਆਂ ਤਾਜ਼ੀਆਂ ਤਸਵੀਰਾਂ।
ਕੀ ਹੋ ਗਿਆ ਬੇਬੇ?
ਬਾਕੀ ਗੱਲ ਆਪਾਂ ਪ੍ਰਬੰਧਕ ਕਮੇਟੀ ਦੇ ਜੋ ਪ੍ਰਧਾਨ ਨੇ ਉਹਨਾਂ ਨਾਲ ਕਰਾਂਗੇ। ਆ ਤੁਸੀਂ ਦੇਖ ਰਹੇ ਹੋ ਕਿ ਉਤਸ਼ਾਹ ਹੈ ਜਿਹੜਾ ਉਹ ਬਹੁਤ ਵੱਡਾ ਹੈ, ਪਰ ਕੋਸ਼ਿਸ਼ ਕਰੀ ਆਪਾਂ ਨੇ ਪ੍ਰਬੰਧਕਾਂ ਨਾਲ ਗੱਲਬਾਤ ਕਰਨ ਦੀ, ਤੇ ਉਹ ਕਹਿੰਦੇ ਅਸੀਂ ਪ੍ਰਧਾਨ ਜੀ ਨਾਲ ਗੱਲਬਾਤ ਕਰਾਵਾਂਗੇ। ਇਸ ਜਿਹੜਾ ਵੀ ਮੇਰਾ ਵੀਰ ਇਸ L B S news ਦੇ ਰਾਹੀਂ ਤਸਵੀਰਾਂ ਬਰੇਟਾ ਮੰਡੀ ਦੀਆਂ ਬੀਬੜੀ ਨੇ, ਜੋ ਕਿ ਭਾਰੀ ਜਿਹੜੀ ਸੰਗਤ ਹੈ ਉਹ ਇੱਕ ਮਹੀਨੇ ਤੋਂ ਸ਼ੁਰੂ ਹੋ ਜਾਂਦੀ ਹੈ। ਇਸ ਤੋਂ ਬਾਅਦ ਇੱਕ ਵਾਰ ਹੋਰ ਐਤਵਾਰ ਹੈ ਜਿਹੜਾ, ਉਸ ਦੇ ਉੱਤੇ ਵੀ ਦੇਖੋ ਇਹ ਲੰਗਰ ਚਲਾਉਂਦੇ ਨੇ ਜਾਂ ਨਾ ਚਲਾਉਂਦੇ ਨੇ, ਉਹ ਪ੍ਰਬੰਧਕਾਂ ਵਾਲਿਆਂ ਦੀ ਮਰਜ਼ੀ ਹੈ।